Hi friends, welcome to my YouTube channel. ਹਾਂਜੀ, ਵੇਖੋ ਮੇਰੇ ਫੇਸ ਤੇ ਬਹੁਤ ਜ਼ਿਆਦਾ ਪਿੰਪਲ ਹੋ ਗਿਆ। ਹਾਂਜੀ, ਮੈਂ ਨਾ ਹੁਣ ਜੌਬ ਕਰਦੀ ਹਾਂ, ਇਸ ਕਰਕੇ ਮੈਨੂੰ ਸਕਿਨ ਕੇਅਰ, face care ਕਰਨ ਦਾ ਟਾਈਮ ਨਹੀਂ ਮਿਲਦਾ। ਇਸ ਕਰਕੇ ਮੈਂ ਸੋਚਿਆ ਵੀ ਅੱਜ ਮੈਂ alovera ਲਗਾਉਣੀ ਹੈ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਤੇ ਹਾਂਜੀ, ਮੈਂ ਨਾ ਤਾਜ਼ਾ alovera ਤੋੜਿਆ ਸੀਗਾ ਤੇ ਉਹਨੂੰ ਮੈਂ ਨਾ 5 ਤੋਂ 7 ਮਿੰਟ ਲਈ ਪਾਣੀ ਦੇ ਵਿੱਚ ਮਤਲਬ ਭੇ ਕੇ ਰੱਖਤਾ ਸੀ, ਤਾਂ ਕਿ ਜਿਹੜਾ ਉਹਦਾ ਯੈਲੋ ਵਗੈਰਾ, ਯੈਲੋ ਜਿਹਾ ਉਹ ਹੁੰਦਾ ਨਾ, ਉਹ ਨਿਕਲ ਜੇ, ਜੈਲ, ਯੈਲੋ ਜੈਲ ਨਿਕਲ ਜੇ। ਉਹ ਆਪਣੇ ਫੇਸ ਲਈ ਜਾਂ ਆਪਣੀ ਸਕਿਨ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੀ ਹੈ। ਇਸ ਤੋਂ ਬਾਅਦ ਮੈਂ alovera ਨੂੰ ਛਿੱਲ ਕੇ ਉਹਦਾ ਜੈਲ ਨਿਕਾਲ ਲਿਆ। ਇਸ ਤੋਂ ਬਾਅਦ ਉਹਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਹੱਥਾਂ ਉੱਤੇ ਮਸਲ ਕੇ ਆਪਣੇ ਫੇਸ ਦੇ ਉੱਪਰ ਲਗਾਵਾਂਗੇ। ਤੁਸੀਂ ਇਹਨੂੰ ਜੇ ਤੁਸੀਂ ਫ੍ਰੀ ਹੋ ਤਾਂ ਤੁਸੀਂ ਸ਼ਾਮ ਨੂੰ 4 ਤੋਂ 6 ਵਜੇ ਤੱਕ ਲਗਾ ਸਕਦੇ ਹੋ। ਤੇ ਬਟ ਫਿਰ ਜੇ ਤੁਸੀਂ ਜੌਬ ਕਰਦੇ ਹੋ ਜਾਂ ਤੁਸੀਂ ਕਾਲਜ ਵਗੈਰਾ ਜਾਂ ਸਕੂਲ ਵਗੈਰਾ ਜਾਂਦੇ ਹੋ ਤਾਂ ਤੁਸੀਂ ਸ਼ਾਮ ਨੂੰ, ਰਾਤ ਨੂੰ ਸੌਣ ਲੱਗਿਆਂ ਲਗਾ ਸਕਦੇ ਹੋ। ਰਾਤ ਨੂੰ ਲਗਾ ਕੇ 2 ਘੰਟਿਆਂ ਲਈ ਬਾਅਦ ਫੇਸ ਧੋ ਵੀ ਸਕਦੇ ਹੋ, ਨਹੀਂ ਤਾਂ ਤੁਸੀਂ ਰਾਤ ਨੂੰ ਲਗਾ ਕੇ ਸੌਂ ਵੀ ਸਕਦੇ ਹੋ। ਅਗਰ ਜੇ ਤੁਹਾਨੂੰ ਨਹੀਂ ਰਾਤ ਨੂੰ ਲਾ ਕੇ ਸੌਣਾ ਪਸੰਦ ਤਾਂ ਤੁਸੀਂ 2 ਘੰਟਿਆਂ ਬਾਅਦ ਫੇਸ ਸਾਫ਼ ਵੀ ਕਰ ਸਕਦੇ ਹੋ। ਬਟ ਇਹਨੂੰ 2 ਘੰਟੇ ਆਪਾਂ ਫੇਸ 'ਤੇ ਲਗਾਉਣਾ ਹੀ ਹੈ, ਜਿਹਦੇ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੁਹਾਨੂੰ ਫਸਟ ਵਾਰੀ ਬਹੁਤ ਵਧੀਆ ਰਿਜ਼ਲਟ ਮਿਲਣੇ ਆ। ਤੁਸੀਂ ਇਹਨੂੰ ਇੱਕ ਮਹੀਨਾ ਜਾਂ 15 ਦਿਨਾਂ ਦੇ ਵਿੱਚ ਤੁਹਾਨੂੰ ਨਾ ਬਹੁਤ ਵਧੀਆ ਰਿਜ਼ਲਟ ਮਿਲ ਜਾਣੇ ਆ। ਤੁਹਾਨੂੰ ਕੋਈ ਫੇਸ 'ਤੇ ਫੇਸ਼ੀਅਲ ਵਗੈਰਾ ਕਰਾਉਣ ਦੀ ਲੋੜ ਨਹੀਂ ਪੈਣੀ। ਜਿੰਨੇ ਵੀ ਤੁਹਾਡੇ ਦਾਗ ਨੇ, ਧੱਬੇ ਨੇ ਜਾਂ ਫਿਰ ਪਿੰਪਲ ਵਗੈਰਾ ਸਭ ਗਾਇਬ ਹੋ ਜਾਣੇ ਆ। ਤੁਸੀਂ ਵੇਖੋ ਨਾ, ਇੱਦਾਂ ਚੰਗੀ ਤਰ੍ਹਾਂ alovera ਲੈ ਕੇ ਉਹਨੂੰ ਚੰਗੀ ਤਰ੍ਹਾਂ ਹੱਥਾਂ ਉੱਪਰ ਮਸਲ ਮਸਲ ਕੇ ਜਿੱਦਾਂ ਉਹ ਝੱਗ ਜਿਹੀ, ਮਤਲਬ ਝੱਗ ਜਿਹੀ ਤਰ੍ਹਾਂ ਬਣ ਜਾਏਗਾ। ਇਸ ਤੋਂ ਬਾਅਦ ਤੁਸੀਂ ਇਹਨੂੰ ਆਪਣੇ ਫੇਸ 'ਤੇ ਲਗਾਉਣਾ ਤੇ ਚੰਗੀ ਤਰ੍ਹਾਂ ਮਸਾਜ ਕਰਨੀ ਆ। ਇਹਨੂੰ ਤੁਸੀਂ 5 ਤੋਂ 7 ਮਿੰਟ ਲਈ ਮਸਾਜ ਕਰੋਗੇ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣੇ ਆ। ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ। ਤੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰ ਸ਼ੇਅਰ ਕੀਤਾ ਸੀ, ਕਾਫੀ ਟਾਈਮ ਹੋ ਗਿਆ, ਤੇ ਇਹਦੇ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣੇ ਆ। ਤੁਸੀਂ ਇਹਨੂੰ ਆਪਣੀ ਅੰਡਰ ਆਈਜ਼ ਤੇ ਵੀ ਕਰੋਗੇ, ਜਿਹੜੇ ਤੁਹਾਡੇ ਡਾਰਕ ਸਰਕਲ ਉਹ ਵੀ ਕਵਰ ਹੋ ਜਾਣੇ ਇਹਦੇ ਨਾਲ। ਹਾਂਜੀ, ਤੁਸੀਂ ਫੇਸ ਤੇ ਚੰਗੀ ਤਰ੍ਹਾਂ ਮਸਾਜ ਕਰਨੀ ਹੈ, ਜਿਹਦੇ ਨਾਲ ਤੁਹਾਨੂੰ ਬਹੁਤ ਵਧੀਆ ਇਹਦੇ ਨਾਲ ਗਲੋ ਮਿਲੇਗਾ। ਤੇ ਇਹ alovera ਆਪਣੇ ਫੇਸ ਲਈ ਬਹੁਤ ਵਧੀਆ ਹੁੰਦਾ ਹੈ ਤੇ ਇਹਦੇ ਨਾਲ ਤੁਹਾਡੇ ਪਿੰਪਲ ਵਗੈਰਾ, ਡਾਰਕ ਸਰਕਲ ਤੇ ਦਾਗ ਧੱਬੇ ਸਭ ਖਤਮ ਹੋ ਜਾਣਗੇ। ਇਹਨੂੰ ਆਪਾਂ 2 ਘੰਟਿਆਂ ਲਈ ਰੱਖਾਂਗੇ। ਇਸ ਤੋਂ ਬਾਅਦ 2 ਘੰਟਿਆਂ ਬਾਅਦ ਆਪਾਂ ਫੇਸ ਨੂੰ ਕਰ ਲਾਂਗੇ ਵਾਸ਼। ਤੁਸੀਂ ਇਹਦਾ ਜ਼ਰੂਰ ਟਰਾਈ ਕਰਕੇ ਵੇਖਿਓ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਫਿਰ ਆਪਾਂ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਹਾਂਜੀ, ਤੁਸੀਂ ਇਹਨੂੰ ਜ਼ਰੂਰ 2 ਘੰਟੇ ਰੱਖਣਾ ਹੀ ਰੱਖਣਾ, 2 ਘੰਟਿਆਂ ਬਾਅਦ ਫੇਸ ਨੂੰ ਵਾਸ਼ ਕਰ ਲਿਓ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।